ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਹੁਣ sarwan singh pandher ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਉਹਨਾਂ ਵੀਡੀਓ ਦੇ ਵਿੱਚ ਕਿਹਾ ਕਿ ਕੱਲ ਗਿਆਰਾਂ ਤੋਂ ਦੋ ਵਜੇ ਦੇ ਵਿੱਚ ਕਿਸਾਨ ਸਾਰੇ ਐਮਪੀਆਂ ਨੂੰ, ਭਾਜਪਾ ਦੇ ਐਮਪੀਆਂ ਨੂੰ ਛੱਡ ਕੇ ਬਾਕੀ ਦੇ ਸਾਰੇ ਐਮਪੀਆਂ ਨੂੰ ਮੰਗ ਪੱਤਰ ਦੇਣਗੇ, ਤਾਂ ਜੋ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਤੇ ਉਹਦੇ ਵਿੱਚ ਕਿਸਾਨਾਂ ਦੀ ਗੱਲ ਰੱਖੀ ਜਾ ਸਕੇ।
ਕੱਲ ਅਸੀਂ ਪੂਰੇ ਦੇਸ਼ ਭਰ ਦੇ ਨਵੇਂ ਚੁਣੇ ਐਮਪੀ ਜਿਹੜੇ ਆ, ਦੋ ਸੌ ਚਾਲੀ ਭਾਜਪਾ ਨੂੰ ਛੱਡ ਕੇ ਐਨਡੀਏ ਤੇ ਵਿਰੋਧੀ ਦਲਾਂ ਦੇ ਐਮਪੀ ਨੂੰ ਮੰਗ ਪੱਤਰ ਦਵਾਂਗੇ। ਪੰਜਾਬ ਦੇ ਵਿੱਚ ਤੇਰਾਂ ਥਾਵਾਂ ਤੇ, ਹਰਿਆਣੇ ਦੇ ਵਿੱਚ ਪੰਜ ਥਾਵਾਂ ਤੇ, ਰਾਜਸਥਾਨ ਦੇ ਵਿੱਚ ਗਿਆਰਾਂ ਥਾਵਾਂ ਤੇ, ਯੂਪੀ 'ਚ ਵੀਹ ਥਾਵਾਂ ਤੇ, ਮੱਧ ਪ੍ਰਦੇਸ਼ ਦੋ, ਬਿਹਾਰ ਦੇ ਵਿੱਚ ਛੇ, ਇਸੇ ਤਰ੍ਹਾਂ ਤੇਲੰਗਾਨਾ, ਆਂਧਰਾ ਪ੍ਰਦੇਸ਼, ਮਹਾਰਾਸ਼ਟਰਾ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਲਗਭਗ ਬਾਰਾਂ ਤੇਰਾਂ ਸੂਬਿਆਂ ਦੇ ਵਿੱਚ ਕੱਲ ਦਸਿਓ ਹਜ਼ਾਰ ਕਿਸਾਨ ਮਜ਼ਦੂਰ ਇਹਨਾਂ ਐਮਪੀਜ਼ ਨੂੰ ਮੰਗ ਪੱਤਰ ਦੇਣਗੇ। ਇਹਦਾ ਟਾਈਮ ਗਿਆਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਹੋਊਗਾ ਔਰ ਇਹ ਮੰਗ ਕਰਨਗੇ ਵੀ ਜਿਹੜਾ ਬਾਈ ਜੁਲਾਈ ਤੋਂ ਮਾਨਸੂਨ ਸੱਤਰ ਆ ਰਿਹਾ ਵਾ, ਸਾਡੀ ਕਰੜੀ ਨਿਗਾਹ ਹੋਊਗੀ ਇਹਨਾਂ ਦੇ ਉੱਤੇ ਵੀ ਉਹ ਵਿਰੋਧੀ ਧਿਰਾਂ ਪ੍ਰਾਈਵੇਟ ਬਿੱਲ ਲੈ ਕੇ ਆਉਣ ਐਮਐਸਪੀ ਗਰੰਟੀ ਕਾਨੂੰਨ ਦਾ, ਔਰ ਪੂਰੇ ਕਿਸਾਨਾਂ ਦੇ ਮੰਗ ਪੱਤਰ ਤੇ ਚਰਚਾ ਹੋਣੀ ਚਾਹੀਦੀ ਹੈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਔਰ ਦੇਖਦੇ ਹਾਂ ਹੁਣ ਚੁਣੇ ਹੋਏ ਐਮਪੀ ਕਿਸ ਕਿਸਮ ਦਾ ਆਸ਼ਵਾਸਨ ਕੱਲ ਅੱਠ ਜੁਲਾਈ ਨੂੰ ਵੱਡੇ ਇਕੱਠਾਂ ਦੇ ਵਿੱਚ ਦਿੰਦੇ ਹੈਗੇ ਨੇ। ਦੂਸਰਾ, ਮਾਨਸੂਨ ਸੱਤਰ ਸ਼ੁਰੂ ਹੋ ਰਿਹਾ ਵਾ ਤੇ ਤੇਈ ਜੁਲਾਈ ਨੂੰ ਬਜਟ ਪੇਸ਼ ਹੋਣਾ ਵਾ। ਅਸੀਂ ਮੰਗ ਕਰਾਂਗੇ ਆਪਣੀ ਦੇਸ਼ ਦੀ ਖਜ਼ਾਨਾ ਮੰਤਰੀ ਤੋਂ, ਪ੍ਰਧਾਨ ਮੰਤਰੀ ਜੀ ਤੋਂ ਵੀ ਉਹ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਲੋੜੀਂਦਾ ਬਜਟ ਰੱਖਣ, ਕਿਸਾਨਾਂ ਨੂੰ ਕਰਜ਼ ਮੁਕਤ ਕਰਨ ਵਾਸਤੇ ਲੋੜੀਂਦਾ ਬਜਟ ਰੱਖਣ। ਡੀਜ਼ਲ ਤੇ ਸਬਸਿਡੀ ਚਾਹੀਦੀ ਹੈ, ਡੀਜ਼ਲ ਬਹੁਤ ਮਹਿੰਗਾ ਹੈਗਾ। ਜਿਹੜਾ ਸਾਡਾ ਖੇਤੀ ਖੋਜ ਵਾਸਤੇ ਐਗਰੀਕਲਚਰ ਯੂਨੀਵਰਸਿਟੀਆਂ ਦੇਸ਼ ਭਰ ਦੇ ਵਿੱਚ, ਉਹਨਾਂ ਵਾਸਤੇ ਰਾਖਵਾਂ ਬਜਟ ਹੋਵੇ, ਨਵੇਂ ਬੀਜਾਂ ਦੀ ਖੋਜ ਵਾਸਤੇ ਅਲੱਗ ਤੋਂ ਬਜਟ ਹੋਵੇ, ਕਿਉਂਕਿ ਕਾਰਪੋਰੇਟ ਕੰਪਨੀਆਂ ਸਾਡੇ ਦੇਸ਼ ਦੇ ਅਨੁਕੂਲ ਨਹੀਂ, ਉਹ ਬਾਹਰ ਦੀਆਂ ਖੋਜਾਂ ਦੇ ਅਨੁਸਾਰ ਜ਼ਿਆਦਾਤਰ ਬੀਜ ਦੇ ਰਹੀਆਂ ਜਿਹੜੀਆਂ ਸਾਡੇ ਮਾਫਕ ਨਹੀਂ ਆ ਰਹੀਆਂ। ਤੋ ਇਸ ਤਰੀਕੇ ਨਾਲ ਦੇਸ਼ ਭਰ ਦੇ ਵਿੱਚ ਨਹਿਰੀਕਰਨ ਵੱਧ ਤੋਂ ਵੱਧ ਕੀਤਾ ਜਾਵੇ, ਉਹਦੇ ਵਾਸਤੇ ਰਾਖਵਾਂ ਬਜਟ ਹੋਵੇ। ਸਹਿਕਾਰੀ ਲਹਿਰ ਨੂੰ ਜਿਹੜਾ ਵਾ ਉਹ ਉਤਸ਼ਾਹਤ ਕਰਨ ਵਾਸਤੇ, ਸਾਂਝੀ ਖੇਤੀ ਨੂੰ ਵਧਾਉਣ ਵਾਸਤੇ ਉਹਦੇ ਲਈ ਕੇਂਦਰ ਅੱਡ ਤੋਂ ਬਜਟ ਜਿਹੜਾ ਵਾ ਉਹ ਪੇਸ਼ ਕਰੇ। ਤੇ ਚਾਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਵਾਸਤੇ ਬਜਟ ਵਿੱਚ ਪ੍ਰਾਵਧਾਨ ਹੋਵੇ ਤਾਂ ਜੋ ਮਸਲਿਆਂ ਦਾ ਹੱਲ ਕੀਤਾ ਜਾ ਸਕੇ। ਅਸੀਂ ਪੂਰੇ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਵਾ ਉਹ ਮੰਗ ਪੱਤਰ ਦੇ ਵਾਲੇ ਐਕਸ਼ਨ ਦੇ ਵਿੱਚ ਸ਼ਾਮਲ ਹੋਵੋ। ਧੰਨਵਾਦ।
ਸੋ ਜਿੱਦਾਂ ਕਿ sarwan singh pandher ਵੱਲੋਂ ਗੱਲ ਕੀਤੀ ਗਈ ਹੈ ਆਪਣੀ ਮੰਗਾਂ ਨੂੰ ਲੈ ਕੇ, ਉਹਨਾਂ ਕਿਹਾ ਕਿ ਹੁਣ ਵੇਖਣਾ ਹੋਵੇਗਾ ਕਿ ਸੈਸ਼ਨ ਦੇ ਵਿੱਚ ਕੌਣ ਮੰਗਾਂ ਚੁੱਕਦਾ, ਕੌਣ ਨਹੀਂ ਚੁੱਕਦਾ, ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।